ਮਾਤਾ ਚਿੰਤਪੂਰਨੀ ਪਰਿਵਾਰ ਵੱਲੋਂ ਸ਼ਹਿਰ ਦੇ ਅੰਦਰ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਦੂਜੀ ਵਾਰ ਚੌਂਕੀ ਕਰਵਾਈ ਗਈ। ਇਸ ਮੌਕੇ ਤੇ ਮੰਦਰ ਦੀ ਸਜਾਵਟ ਦੇਖਣ ਯੋਗ ਸੀ। ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਮੰਦਰ ਦੇ ਵਿੱਚ ਪਹੁੰਚੇ। ਮੰਦਰ ਦੇ ਵਿੱਚ ਲੰਗਰ ਅਟੁੱਟ ਚੱਲ ਰਿਹਾ ਸੀ। ਸ਼ਹਿਰ ਵਾਸੀਆਂ ਨੇ ਇਸ ਮੌਕੇ ਤੇ ਮੰਦਰ ਵਿੱਚ ਆ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਹਾਸਲ ਕੀਤਾ। ਇਸ ਮੌਕੇ ਤੇ ਵਿੱਕੀ ਮਸ਼ਾਲ ਅਤੇ ਰਾਹੁਲ ਚਾਵਲਾ ਦਿੱਲੀ ਵਾਲਿਆਂ ਨੇ ਭੇਟਾਂ ਦਾ ਗੁਣਗਾਨ ਕੀਤਾ, ਜਿਸ ਦਾ ਆਨੰਦ ਸਾਰੇ ਆਏ ਹੋਏ ਸ਼ਰਧਾਲੂਆਂ ਨੇ ਮਾਣਿਆ। ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਪ੍ਰਬੰਧਕਾਂ ਨਾਲ, ਕੀ ਕਹਿਣਾ ਹੈ ਉਹਨਾਂ ਦਾ।
ਤੇਰੇ ਭਵਨ ਦੇ ਅਜਬ ਨਜ਼ਾਰੇ।
ਤੇਰੇ ਭਵਨ ਦੇ ਅਜਬ ਨਜ਼ਾਰੇ, ਤੇਰੇ ਭਵਨ ਦੇ ਅਜਬ ਨਜ਼ਾਰੇ।
ਤੇਰੇ ਭਵਨ ਦੇ ਅਜਬ ਨਜ਼ਾਰੇ।
ਤੇਰੇ ਭਵਨ ਦੇ ਅਜਬ ਨਜ਼ਾਰੇ, ਤੇਰੇ ਭਵਨ ਦੇ ਅਜਬ ਨਜ਼ਾਰੇ।
ਕਿੰਨੇ ਕਿੰਨੇ ਝੋਲੀ ਬਣਾਣੀ ਹੈ? ਝੋਲੀ ਬਣਾਣੀ ਹੈ ਨਾ, ਝੋਲੀ ਹਲਕਾ ਕੇ। माँ आ गई है, माँ आ चुकी है। ਝੋਲੀ ਅੱਗੇ ਮੈਂ ਗਿਆ ਆ ਮਈਆ ਦੀਦਾਰ ਦੇ।
ਝੋਲੀ ਅੱਗੇ ਲੈ ਗਿਆ ਆ ਮਈਆ ਦੀਦਾਰ ਦੇ।
ਲੱਖਾਂ ਪਾਪੀ ਤਰ ਗਏ ਨੇ, ਮੈਨੂੰ ਵੀ ਮਾਤਾ ਦੇ।
ਲੱਖਾਂ ਪਾਪੀ ਤਰ ਗਏ ਨੇ, ਮੈਨੂੰ ਵੀ ਮਾਤਾ ਦੇ।
ਹੋਰ ਕੋਈ ਤੇਰੇ ਅੱਗੇ ਮੰਗਣਾ। ਤੇਰੇ ਹੱਥ ਡੋਰ ਸਾਡੀ ਦਾਤੀਏ, ਨਚਾਈ ਜਾ, ਨਚਾਈ ਜਾ, ਨਚਾਈ ਜਾ। ਅਸੀਂ ਕਮਜ਼ੋਰ, ਸਾਡਾ ਚੱਲਦਾ ਨੀ ਜ਼ੋਰ। ਅਸੀਂ।
ਜੈ ਮਾਤਾ ਦੀ ਜੀ, ਜੈ ਮਾਂ ਚਿੰਤਪੂਰਨੀ ਪਰਿਵਾਰ ਵੱਲੋਂ ਮਹਾਮਾਈ ਦੀ ਦੂਸਰੀ ਵਾਰ ਚੌਂਕੀ ਜਿਹੜੀ ਕਰਵਾਈ ਗਈ ਆ, ਸ਼੍ਰੀ ਸਤੀਸ਼ਵਰ ਮਹਾਦੇਵ ਵੱਡੇ ਮੰਦਿਰ ਦੇ ਵਿੱਚ ਜਿਹੜੀ ਕਿ ਚੌਂਕੀ ਕਰਵਾਈ ਗਈ ਆ। ਇਸ ਚੌਂਕੀ ਦੇ ਵਿੱਚ ਲੋਕਾਂ ਨੇ ਬਹੁਤ ਉਤਸ਼ਾਹ ਦਿਖਾਇਆ ਤੇ ਮਹਾਮਾਈ ਦੀ ਪਿੰਡੀ ਸਰੂਪ ਦਾ ਜਿਹੜਾ ਭਵਨ ਆ, ਲੋਕਾਂ ਨੇ ਨਤਮਸਤਕ ਕੀਤਾ। ਇਸੇ ਤਰ੍ਹਾਂ ਹੀ ਚੌਂਕੀਆਂ ਜਾਗੇ ਹੁੰਦੇ ਰਹਿਣ, ਸ਼ਹਿਰ ਵਾਸੀ ਸਹਿਯੋਗ ਦਿੰਦੇ ਰਹਿਣ, ਤਾਂ ਇਹ ਵੱਧ ਚੜ੍ਹ ਕੇ ਅਸੀਂ ਵੀ ਇਸ ਪ੍ਰੋਗਰਾਮਾਂ ਨੂੰ ਕਰਵਾਉਂਦੇ ਰਹੀਏ। ਸਾਰੇ ਮੈਂਬਰ ਸਾਹਿਬਾਨ ਵੱਲੋਂ ਇਹ ਵੱਧ ਚੜ੍ਹ ਕੇ ਹਿੱਸਾ ਲਿਆ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਸ਼ਹਿਰ ਵਾਸੀਆਂ ਦਾ ਅਸੀਂ ਜੈ ਮਾਂ ਚਿੰਤਪੂਰਨੀ ਪਰਿਵਾਰ ਵੱਲੋਂ ਧੰਨਵਾਦ ਕਰਦੇ ਹਾਂ ਤੇ ਲੱਖ ਲੱਖ ਵਧਾਈ ਦਿੰਦੇ ਹਾਂ ਇਸ ਚੌਂਕੀ ਦੀ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।